ਕਾਰਨੀ ਸਰਕਾਰ ਅੱਗੇ ਬੇਭਰੋਸਗੀ ਦਾ ਮਸਲਾ ਹੋਇਆ ਖੜ੍ਹਾ, ਥਰੋਨ ਸਪੀਚ ਦੇ ਵਿਰੁੱਧ ਵੋਟ ਪਾਏਗੀ ਐਨਡੀਪੀ। ਲਿਬਰਲਾਂ ਨੂੰ ਕਿਸੇ ਹੋਰ ਪਾਰਟੀ ਤੋਂ ਲੈਣਾ ਹੋਵੇਗਾ ਸਮਰਥਨ। ਜੇ ਕੰਜ਼ਰਵੇਟਿਵਜ਼ ਅਤੇ ਬਲਾਕ ਨੇ ਵੋਟ ਨਾ ਪਾਈ ਤਾਂ ਟੁੱਟ ਸਕਦੀ ਹੈ ਸਰਕਾਰ। ਬੈਂਕ ਆਫ ਕੈਨੇਡਾ ਨੇ ਨਹੀਂ ਛੇੜੀ ਵਿਆਜ ਦਰ। ਬੈਂਕ ਆਫ ਕੈਨੇਡਾ ਨੇ ਵਿਆਜ ਦਰ ਦੋ ਦਸ਼ਮਲਵ ਪੰਜ ਪੰਜ ਪ੍ਰਤੀਸ਼ਤ ਤੇ ਰੱਖੀ ਬਰਕਰਾਰ, ਲਗਾਤਾਰ ਦੂਸਰੀ ਵਾਰ ਨਹੀਂ ਬਦਲੀ ਵਿਆਜ ਦਰ। ਅਮਰੀਕੀ ਰਾਸ਼ਟਰਪਤੀ ਟਰੰਪ ਨੇ ਕੈਨੇਡੀਅਨ ਸਟੀਲ ਤੇ ਐਲੂਮੀਨੀਅਮ ਤੇ ਟੈਰਿਫ ਕੀਤਾ ਦੁੱਗਣਾ। ਟਰੰਪ ਨੇ ਸਟੀਲ ਅਤੇ ਐਲੂਮੀਨੀਅਮ ਟੈਰਿਫ ਪੱਚੀ ਪ੍ਰਤੀਸ਼ਤ ਤੋਂ ਵਧਾ ਕੇ ਪੰਜਾਹ ਪ੍ਰਤੀਸ਼ਤ ਕੀਤਾ। ਬੁੱਧਵਾਰ ਤੋਂ ਪ੍ਰਭਾਵ ਹੋਈ ਦੁੱਗਣੀ ਟੈਰਿਫ ਦਰ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਵੱਡਾ ਫੈਸਲਾ, ਹੁਣ ਅਮਰੀਕਾ ਨਹੀਂ ਜਾ ਸਕਣਗੇ ਬਾਰਾਂ ਦੇਸ਼ਾਂ ਦੇ ਲੋਕ। ਕਾਰਨੀ ਸਰਕਾਰ ਅੱਗੇ ਬੇਭਰੋਸਗੀ ਦਾ ਮਸਲਾ ਖੜ੍ਹਾ ਹੋ ਗਿਆ ਹੈ। ਥਰੋਨ ਸਪੀਚ ਹੋ ਚੁੱਕੀ ਹੈ, ਪਰ ਐਨਡੀਪੀ ਦੇ ਸਟੈਂਡ ਨੇ ਸਰਕਾਰ ਦੇ ਰਾਹ 'ਚ ਵੱਡੀ ਸਮੱਸਿਆ ਖੜ੍ਹੀ ਕਰ ਦਿੱਤੀ ਹੈ। ਐਨਡੀਪੀ ਦੇ ਅੰਤਰਿਮ ਲੀਡਰ ਡੌਨ ਡੇਵਿਸ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਸਰਕਾਰ ਦੀ ਥਰੋਨ ਸਪੀਚ ਦੇ ਖਿਲਾਫ ਵੋਟ ਕਰੇਗੀ, ਜਿਸ ਦਾ ਮਤਲਬ ਹੈ ਕਿ ਲਿਬਰਲ ਸਰਕਾਰ ਨੂੰ ਭਰੋਸਗੀ ਵੋਟ ਜਿੱਤਣ ਲਈ ਕਿਸੇ ਹੋਰ ਵਿਰੋਧੀ ਪਾਰਟੀ ਦਾ ਸਮਰਥਨ ਲੈਣਾ ਪਵੇਗਾ। ਬੁੱਧਵਾਰ ਨੂੰ ਪਾਰਲੀਮੈਂਟ ਹਿੱਲ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੇਵਿਸ ਨੇ ਕਿਹਾ ਕਿ ਥਰੋਨ ਸਪੀਚ ਵਿੱਚ ਹੈਲਥ ਕੇਅਰ ਅਤੇ ਰੁਜ਼ਗਾਰ ਸੰਬੰਧੀ ਬੈਨੀਫਿਟਸ ਵਰਗੀਆਂ ਤਰਜੀਹਾਂ ਤੇ ਜ਼ੋਰ ਨਹੀਂ ਦਿੱਤਾ ਗਿਆ, ਜਿਨ੍ਹਾਂ ਨੂੰ ਐਨਡੀਪੀ ਸ਼ਾਮਲ ਕਰਨਾ ਚਾਹੁੰਦੀ ਸੀ। ਡੇਵਿਸ ਨੇ ਕਿਹਾ, ਇਹ ਸਪਸ਼ਟ ਸੰਦੇਸ਼ ਹੈ ਕਿ ਇਹ ਥਰੋਨ ਸਪੀਚ ਵਰਕਰ ਕੇਂਦਰਿਤ ਨਹੀਂ ਹੈ ਅਤੇ ਇਹ ਉਹਨਾਂ ਤਰਜੀਹਾਂ ਨੂੰ ਪੂਰੀ ਨਹੀਂ ਕਰਦੀ ਜੋ ਅਸੀਂ ਦੇਸ਼ ਭਰ ਤੋਂ ਲੱਖਾਂ ਕੈਨੇਡੀਅਨਸ ਤੋਂ ਸੁਣੀਆਂ ਨੇ। ਅਸੀਂ ਐਸੀ ਸਪੀਚ ਦਾ ਸਮਰਥਨ ਨਹੀਂ ਕਰ ਸਕਦੇ ਜੋ ਦੇਸ਼ ਦੇ ਲੋਕਾਂ ਨੂੰ ਲੋੜੀਂਦੀਆਂ ਆਰਥਿਕ ਅਤੇ ਸਮਾਜਿਕ ਨੀਤੀਆਂ ਦੇ ਮਾਮਲੇ ਵਿੱਚ ਇੰਨੀ ਵੱਡੀ ਨਾਕਾਮੀ ਦਿਖਾਏ। ਸਰਕਾਰ ਦੀ ਥਰੋਨ ਸਪੀਚ ਤੇ ਆਮ ਤੌਰ ਤੇ ਭਰੋਸਗੀ ਵੋਟ ਹੁੰਦਾ ਹੈ, ਜਿਸ ਦਾ ਮਤਲਬ ਹੈ ਕਿ ਇਹ ਪਾਸ ਨਾ ਹੋਵੇ ਅਤੇ ਸਰਕਾਰ ਡਿੱਗ ਸਕਦੀ ਹੈ ਅਤੇ ਸੰਭਵ ਹੈ ਕਿ ਕੈਨੇਡਾ ਵਿੱਚ ਇਸੇ ਸਾਲ ਇੱਕ ਹੋਰ ਚੋਣ ਹੋ ਜਾਵੇ। ਅਪ੍ਰੈਲ ਵਿੱਚ ਹੋਈਆਂ ਫੈਡਰਲ ਚੋਣਾਂ ਵਿੱਚ ਐਨਡੀਪੀ ਸਿਰਫ ਸੱਤ ਸੀਟਾਂ ਤੇ ਸਿਮਟ ਗਈ, ਪਰ ਲਿਬਰਲ ਕੋਲ ਵੀ ਬਹੁਮਤ ਕੁਝ ਸੀਟਾਂ ਦੀ ਘਾਟ ਹੈ। ਇਸੇ ਕਰਕੇ ਐਨਡੀਪੀ ਅਜੇ ਵੀ ਪਾਰਲੀਮੈਂਟ ਵਿੱਚ ਕੁਝ ਹੱਦ ਤੱਕ ਅਸਰ ਰੱਖਦੀ ਹੈ। ਥਰੋਨ ਸਪੀਚ ਤੇ ਵੋਟ ਬੁੱਧਵਾਰ ਨੂੰ ਦੁਪਹਿਰ ਪ੍ਰਸ਼ਨ ਕਾਲ ਤੋਂ ਬਾਅਦ ਹੋਵੇਗੀ। ਜੇ ਐਨਡੀਪੀ ਸਹਿਯੋਗ ਨਹੀਂ ਦਿੰਦੀ ਤਾਂ ਲਿਬਰਲਾਂ ਨੂੰ ਇਹ ਸਪੀਚ ਪਾਸ ਕਰਾਉਣ ਲਈ ਜਾਂ ਤਾਂ ਕੰਜ਼ਰਵੇਟਿਵ ਪਾਰਟੀ ਜਾਂ ਬਲਾਕ ਕਿਊਬੈਕਵਾ ਤੋਂ ਸਮਰਥਨ ਦੀ ਲੋੜ ਹੋਏਗੀ। ਕੰਜ਼ਰਵੇਟਿਵ ਪਾਰਟੀ ਨੇ ਕਿਹਾ ਕਿ ਕੁਝ ਖਾਸ ਹਾਲਾਤਾਂ ਵਿੱਚ ਉਹ ਲਿਬਰਲਾਂ ਦਾ ਸਾਥ ਦੇ ਸਕਦੇ ਨੇ, ਪਰ ਅਜੇ ਤੱਕ ਇਹ ਨਹੀਂ ਦੱਸਿਆ ਕਿ ਥਰੋਨ ਸਪੀਚ ਤੇ ਉਹ ਕਿਵੇਂ ਵੋਟ ਦੇਣਗੇ। ਬਲਾਕ ਕਿਊਬੈਕਵਾ ਦੇ ਇੱਕ ਬੁਲਾਰੇ ਨੇ ਬੁੱਧਵਾਰ ਨੂੰ ਦੱਸਿਆ ਕਿ ਪਾਰਟੀ ਨੇ ਹਾਲੇ ਤੱਕ ਫੈਸਲਾ ਨਹੀਂ ਕੀਤਾ ਕਿ ਉਹ ਕਿਸ ਪਾਰਟੀ ਨੂੰ ਵੋਟ ਪਾਵੇਗੀ। ਇਸ ਹਫ਼ਤੇ ਦੇ ਸ਼ੁਰੂ ਵਿੱਚ ਲਿਬਰਲ ਪਾਰਟੀ ਥਰੋਨ ਸਪੀਚ ਨੂੰ ਸੋਧ ਕਰਨ ਬਾਬਤ VOTING ਵਿੱਚ ਹਾਰ ਗਈ ਸੀ।
ਵਿਰੋਧੀ ਐਮਪੀਜ਼ ਨੇ ਸੋਮਵਾਰ ਨੂੰ ਰਾਤ ਲਿਬਰਲ ਸਰਕਾਰ ਨੂੰ ਇੱਕ ਸੌ ਛਿਆਹਠ ਤੋਂ ਇੱਕ ਸੌ ਚੌਂਹਠ ਵੋਟਾਂ ਦੇ ਫਰਕ ਨਾਲ ਹਰਾ ਕੇ ਇੱਕ ਸੋਧ ਪਾਸ ਕਰਵਾਈ, ਜਿਸ ਵਿੱਚ ਮੰਗ ਕੀਤੀ ਗਈ ਕਿ ਸਰਕਾਰ ਪਾਰਲੀਮੈਂਟ ਵਿੱਚ ਗਰਮੀ ਦੀਆਂ ਛੁੱਟੀਆਂ ਤੋਂ ਪਹਿਲਾਂ ਇੱਕ ਆਰਥਿਕ ਅਪਡੇਟ ਪੇਸ਼ ਕਰੇ। ਇਹ ਸੋਧ ਕੰਜ਼ਰਵੇਟਿਵ ਪਾਰਟੀ ਵੱਲੋਂ ਲਿਆਂਦੀ ਗਈ ਸੀ ਅਤੇ ਇਸ ਵਿੱਚ ਬਲਾਕ ਅਤੇ ਐਨਡੀਪੀ ਵੱਲੋਂ ਸ਼ਾਮਲ ਕੀਤੀ ਗਈ ਭਾਸ਼ਾ ਵੀ ਸੀ। ਤਿੰਨ ਵਿਰੋਧੀ ਧਿਰਾਂ ਨੇ ਇਸ ਨੂੰ ਸਮਰਥਨ ਦਿੱਤਾ। ਐਨਡੀਪੀ, ਜਿਸ ਦਾ ਪਿਛਲੀ ਲਿਬਰਲ ਸਰਕਾਰ ਨਾਲ ਸਮਰਥਨ ਸਮਝੌਤਾ ਸੀ, ਇਹ ਕਹਿ ਚੁੱਕੀ ਹੈ ਕਿ ਉਹ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਨੂੰ ਸਮਰਥਨ ਦੇਣ ਲਈ ਕੋਈ ਰਸਮੀ ਵਿਵਸਥਾ ਨਹੀਂ ਕਰੇਗੀ। ਬੈਂਕ ਆਫ ਕੈਨੇਡਾ ਨੇ ਬੁੱਧਵਾਰ ਨੂੰ ਆਪਣੀ ਬੈਂਚਮਾਰਕ ਵਿਆਜ ਦਰ ਦੋ ਇਸ਼ਾਰੀਆ ਪਚੱਤਰ ਪ੍ਰਤੀਸ਼ਤ 'ਤੇ ਸਥਿਰ ਰੱਖੀ, ਕਿਉਂਕਿ ਨੀਤੀ ਨਿਰਮਾਤਾ ਇਸ ਬਾਰੇ ਹੋਰ ਸਪੱਸ਼ਟਤਾ ਦੀ ਉਡੀਕ ਕਰ ਰਹੇ ਨੇ ਕਿ ਟੈਰਿਫ ਆਰਥਿਕਤਾ ਨੂੰ ਕਿਵੇਂ ਪ੍ਰਭਾਵਿਤ ਕਰਨਗੇ। ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮੈਕਲੇਮ ਨੇ ਫੈਸਲੇ ਦੇ ਜਾਰੀ ਹੋਣ ਤੋਂ ਬਾਅਦ ਤਿਆਰ ਟਿੱਪਣੀਆਂ ਵਿੱਚ ਕਿਹਾ ਕਿ ਅਨਿਸ਼ਚਿਤਤਾ ਉੱਚੀ ਬਣੀ ਹੋਈ ਹੈ। ਇਸ ਫੈਸਲੇ 'ਤੇ ਨੀਤੀ ਨੂੰ ਬਿਨਾਂ ਕਿਸੇ ਬਦਲਾਅ ਦੇ ਰੱਖਣ ਲਈ ਇੱਕ ਸਪੱਸ਼ਟ ਸਹਿਮਤੀ ਸੀ, ਕਿਉਂਕਿ ਸਾਨੂੰ ਹੋਰ ਜਾਣਕਾਰੀ ਮਿਲਦੀ ਹੈ। ਅਰਥਸ਼ਾਸਤਰੀਆਂ ਨੇ ਵਿੱਤੀ ਬਾਜ਼ਾਰਾਂ ਦੇ ਲਗਾਤਾਰ ਦੂਜੀ ਵਾਰ ਇਸ ਵਾਧੇ ਦੀ ਉਮੀਦ ਕੀਤੀ ਸੀ। ਮੈਕਲੇਮ ਨੇ ਕਿਹਾ ਕਿ ਕੇਂਦਰੀ ਬੈਂਕ ਦੇ ਅਪ੍ਰੈਲ ਦੇ ਫੈਸਲੇ ਤੋਂ ਬਾਅਦ ਟੈਰਿਫ ਦੇ ਮੋਰਚੇ 'ਤੇ ਸਕਾਰਾਤਮਕ ਵਿਕਾਸ ਹੋਇਆ, ਪਰ ਵਪਾਰਕ ਪਾਬੰਦੀਆਂ ਅਜੇ ਵੀ ਕਾਇਮ ਨੇ ਅਤੇ ਨਵੀਆਂ ਆਯਾਤ ਡਿਊਟੀਆਂ ਅਜੇ ਵੀ ਲਗਾਈਆਂ ਜਾ ਰਹੀਆਂ ਨੇ। ਬੁੱਧਵਾਰ ਨੂੰ ਸੰਯੁਕਤ ਰਾਜ ਅਮਰੀਕਾ ਵਿੱਚ ਸਟੀਲ ਅਤੇ ਐਲੂਮੀਨੀਅਮ ਦੀ ਦਰਾਮਦ 'ਤੇ ਪੰਜਾਹ ਪ੍ਰਤੀਸ਼ਤ ਦੇ ਨਵੇਂ ਟੈਰਿਫ ਦੀ ਸ਼ੁਰੂਆਤ ਹੋਈ, ਜੋ ਕਿ ਪਿਛਲੀ ਦਰ ਨਾਲੋਂ ਦੁੱਗਣਾ ਹੈ। ਬੈਂਕ ਆਫ ਕੈਨੇਡਾ ਜਦੋਂ ਮਹਿੰਗਾਈ ਨੂੰ ਘਟਾਉਣ ਲਈ ਖਰਚਿਆਂ ਨੂੰ ਨਿਰਾਸ਼ ਕਰਨਾ ਚਾਹੁੰਦਾ ਹੈ ਤਾਂ ਆਪਣੀ ਨੀਤੀਗਤ ਦਰ ਨੂੰ ਉੱਚਾ ਰੱਖਦਾ ਹੈ ਅਤੇ ਜਦੋਂ ਉਹ ਆਰਥਿਕਤਾ ਨੂੰ ਉਤੇਜਿਤ ਕਰਨਾ ਚਾਹੁੰਦਾ ਹੈ ਤਾਂ ਦਰ ਨੂੰ ਘਟਾਉਂਦਾ ਹੈ। ਸੰਯੁਕਤ ਰਾਜ ਅਮਰੀਕਾ ਦੇ ਟੈਰਿਫ ਮੁਹਿੰਮ ਨਾਲ ਜੁੜੇ ਵਿਸ਼ਵ ਵਿਆਪੀ ਵਪਾਰ ਰੁਕਾਵਟਾਂ ਅਤੇ ਕੈਨੇਡਾ ਦੇ ਜਵਾਬੀ ਜਵਾਬ ਕੀਮਤਾਂ ਵਧਾਉਣ ਅਤੇ ਵਿਕਾਸ ਨੂੰ ਰੋਕਣ ਦੋਵਾਂ ਦਾ ਪ੍ਰਭਾਵ ਪਾ ਸਕਦੀਆਂ ਨੇ। ਮੈਕਲੇਮ ਨੇ ਦੁਹਰਾਇਆ ਕਿ ਬੈਂਕ ਆਫ ਕੈਨੇਡਾ ਆਮ ਨਾਲੋਂ ਘੱਟ ਅਗਾਂਹਵਧੂ ਅਤੇ ਜੋਖਮਾਂ ਪ੍ਰਤੀ ਵਧੇਰੇ ਸੰਵੇਦਨਸ਼ੀਲ ਹੋਵੇਗਾ। ਮੈਕਲੇਮ ਨੇ ਸੰਕੇਤ ਦਿੱਤਾ ਕਿ ਬੈਂਕ ਆਫ ਕੈਨੇਡਾ ਅੱਗੇ ਜਾ ਕੇ ਸੰਤੁਲਨ ਬਣਾਉਣ ਦੀ ਕੋਸ਼ਿਸ਼ ਕਰੇਗਾ। ਬੈਂਕ ਆਫ ਕੈਨੇਡਾ ਦਾ ਅਗਲਾ ਵਿਆਜ ਦਰ ਫੈਸਲਾ ਤੀਹ ਜੁਲਾਈ ਨੂੰ ਇੱਕ ਨਵੀਂ ਮੁਦਰਾ ਨੀਤੀ ਰਿਪੋਰਟ ਦੇ ਨਾਲ ਤੈਅ ਕੀਤਾ ਗਿਆ ਹੈ। ਅਪ੍ਰੈਲ ਵਿੱਚ ਮਹਿੰਗਾਈ ਘਟ ਕੇ ਇੱਕ ਇਸ਼ਾਰੀਆ ਸੱਤ ਪ੍ਰਤੀਸ਼ਤ ਹੋ ਗਈ, ਜਿਸ ਦਾ ਮੁੱਖ ਕਾਰਨ ਸੰਘੀ ਸਰਕਾਰ ਵੱਲੋਂ ਖਪਤਕਾਰ ਕਾਰਬਨ ਕੀਮਤ ਨੂੰ ਘਟਾਉਣਾ ਸੀ, ਜਿਸ ਕਾਰਨ ਗੈਸ ਪੰਪ 'ਤੇ ਕੀਮਤਾਂ ਵਿੱਚ ਗਿਰਾਵਟ ਆਈ ਹੈ। ਟੈਕਸਾਂ ਨੂੰ ਸ਼ਾਮਲ ਕੀਤੇ ਬਿਨਾਂ ਮਹਿੰਗਾਈ ਮਹੀਨੇ ਵਿੱਚ ਦੋ ਇਸ਼ਾਰੀਆ ਤਿੰਨ ਪ੍ਰਤੀਸ਼ਤ ਰਹਿੰਦੀ, ਜੋ ਮਾਰਚ ਵਿੱਚ ਦੋ ਇਸ਼ਾਰੀਆ ਇੱਕ ਪ੍ਰਤੀਸ਼ਤ ਤੋਂ ਵੱਧ ਸੀ ਅਤੇ ਕੇਂਦਰੀ ਬੈਂਕ ਦੀਆਂ ਉਮੀਦਾਂ ਤੋਂ ਵੱਧ ਸੀ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਕਾਰਜਕਾਰੀ ਆਦੇਸ਼ 'ਤੇ ਦਸਤਖਤ ਕਰਕੇ ਸਟੀਲ ਅਤੇ ਐਲੂਮੀਨੀਅਮ ਨੂੰ ਲੱਗਦੇ ਟੈਰਿਫ ਅਧਿਕਾਰਤ ਤੌਰ 'ਤੇ ਪੱਚੀ ਪ੍ਰਤੀਸ਼ਤ ਤੋਂ ਵਧਾ ਕੇ ਪੰਜਾਹ ਪ੍ਰਤੀਸ਼ਤ ਕਰ ਦਿੱਤੇ ਨੇ। ਕੈਨੇਡੀਅਨ ਅਧਿਕਾਰੀਆਂ ਅਤੇ ਅਮਰੀਕੀ ਅਧਿਕਾਰੀਆਂ ਦਰਮਿਆਨ ਗੱਲਬਾਤਾਂ ਦੇ ਇੱਕ ਹੋਰ ਗੇੜ ਦੇ ਬਾਵਜੂਦ ਕੈਨੇਡਾ ਨੂੰ ਇਸ ਟੈਰਿਫ ਵਾਧੇ ਤੋਂ ਛੋਟ ਨਹੀਂ ਮਿਲੀ। ਟਰੰਪ ਪ੍ਰਸ਼ਾਸਨ ਦੀ ਦਲੀਲ ਹੈ ਕਿ ਇਹ ਕਦਮ ਅਮਰੀਕਾ ਦੇ ਘਰੇਲੂ ਉਤਪਾਦਨ ਨੂੰ ਹੁਲਾਰਾ ਦੇਣਗੇ, ਜਿਸ ਨਾਲ ਅਮਰੀਕੀ ਅਰਥ ਵਿਵਸਥਾ ਨੂੰ ਲਾਭ ਹੋਵੇਗਾ। ਨਾਲ ਹੀ ਟਰੰਪ ਪ੍ਰਸ਼ਾਸਨ ਨੇ ਟੈਰਿਫਾਂ ਨੂੰ ਰਾਸ਼ਟਰੀ ਸੁਰੱਖਿਆ ਕਾਰਨਾਂ ਨਾਲ ਵੀ ਜੋੜਦਾ ਹੈ।
ਕੈਨੇਡਾ ਦੇ ਸਟੀਲ ਅਤੇ ਐਲੂਮੀਨੀਅਮ ਉਦਯੋਗ ਨੇ ਚੇਤਾਵਨੀ ਦਿੱਤੀ ਹੈ ਕਿ ਟੈਰਿਫ ਦਰ ਨੂੰ ਦੁੱਗਣਾ ਕਰਨਾ ਨਿਰਮਾਤਾਵਾਂ ਨੂੰ ਅਤੇ ਉੱਤਰੀ ਅਮਰੀਕਾ ਲਈ ਸਪਲਾਈ ਚੇਨਾਂ ਲਈ ਨੁਕਸਾਨਦਾਇਕ ਪ੍ਰਭਾਵ ਪਵੇਗਾ। ਅਮਰੀਕਾ ਆਪਣੀ ਇੱਕ ਚੌਥਾਈ ਸਟੀਲ ਆਯਾਤ ਕਰਦਾ ਹੈ, ਜਿਸ ਵਿੱਚ ਕੈਨੇਡਾ ਉਸ ਦਾ ਸਭ ਤੋਂ ਵੱਡਾ ਸਟੀਲ ਸਪਲਾਇਰ ਹੈ। ਕੈਨੇਡਾ ਸਟੀਲ ਪ੍ਰੋਡਿਊਸਰਜ਼ ਐਸੋਸੀਏਸ਼ਨ ਨੇ ਵੀਕਐਂਡ ਦੌਰਾਨ ਇੱਕ ਬਿਆਨ ਵਿੱਚ ਕਿਹਾ ਸੀ, ਇਸ ਪੱਧਰ ਤੇ ਸਟੀਲ ਟੈਰਿਫ ਸਾਡੀ ਡੂੰਘਾਈ ਨਾਲ ਜੁੜੀਆਂ ਸਟੀਲ ਸਪਲਾਈ ਚੇਨਾਂ ਅਤੇ ਹੋਰ ਪਾਸਿਆਂ ਦੇ ਗਾਹਕਾਂ ਲਈ ਵੱਡਾ ਵਿਘਨ ਅਤੇ ਨਕਾਰਾਤਮਕ ਅਸਰ ਪੈਦਾ ਕਰਨਗੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਬਾਰਾਂ ਦੇਸ਼ਾਂ ਦੇ ਲੋਕਾਂ ਦੇ ਅਮਰੀਕਾ ਵਿੱਚ ਦਾਖਲ ਹੋਣ ਤੇ ਪਾਬੰਦੀ ਲਗਾ ਦਿੱਤੀ ਹੈ। ਇਨ੍ਹਾਂ ਦੇਸ਼ਾਂ ਦੇ ਲੋਕ ਅਮਰੀਕਾ ਦੀ ਯਾਤਰਾ ਨਹੀਂ ਕਰ ਸਕਦੇ। ਅਮਰੀਕੀ ਰਾਸ਼ਟਰਪਤੀ ਵਜੋਂ ਆਪਣੇ ਪਹਿਲੇ ਕਾਰਜਕਾਲ ਦੌਰਾਨ ਵੀ ਟਰੰਪ ਨੇ ਕਈ ਦੇਸ਼ਾਂ ਦੇ ਲੋਕਾਂ ਤੇ ਯਾਤਰਾ ਤੇ ਪਾਬੰਦੀ ਲਗਾਈ ਸੀ, ਹਾਲਾਂਕਿ ਬਾਅਦ ਵਿੱਚ ਇਸ ਨੂੰ ਹਟਾ ਦਿੱਤਾ ਗਿਆ। ਹੁਣ ਇੱਕ ਵਾਰ ਫਿਰ ਟਰੰਪ ਨੇ ਕਈ ਦੇਸ਼ਾਂ ਦੇ ਲੋਕਾਂ ਤੇ ਅਮਰੀਕਾ ਵਿੱਚ ਦਾਖਲ ਹੋਣ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਹੈ। ਟਰੰਪ ਨੇ ਅਮਰੀਕਾ ਦੀ ਸੁਰੱਖਿਆ ਦਾ ਹਵਾਲਾ ਦਿੰਦੇ ਹੋਏ ਸੱਤ ਹੋਰ ਦੇਸ਼ਾਂ ਵਿਰੁੱਧ ਸਖਤ ਕਾਰਵਾਈ ਕੀਤੀ ਹੈ। ਟਰੰਪ ਨੇ ਬੁੱਧਵਾਰ ਰਾਤ ਨੂੰ ਇੱਕ ਐਲਾਨਨਾਮੇ ਵਿੱਚ ਦਸਤਖਤ ਕੀਤੇ ਤੇ ਜਿਸ ਵਿੱਚ ਇੱਕ ਦਰਜਨ ਦੇਸ਼ਾਂ ਦੇ ਲੋਕਾਂ ਦੇ ਅਮਰੀਕਾ ਵਿੱਚ ਦਾਖਲ ਹੋਣ ਤੇ ਪਾਬੰਦੀ ਲੱਗੀ ਹੈ। ਇਹਨਾਂ ਦੇਸ਼ਾਂ ਵਿੱਚ ਅਫਗਾਨਿਸਤਾਨ, ਬਰਮਾ, ਚਾਡ, ਕਾਂਗੋ ਗਣਰਾਜ, Equatorial Guinea, Eritrea, Haiti, Iran, Libya, Somalia, Sudan ਅਤੇ ਯਮਨ ਸ਼ਾਮ ਸੁਡਾਨ ਅਤੇ ਯਮਨ ਸ਼ਾਮਲ ਨੇ। ਇਸ ਦੇ ਨਾਲ ਹੀ Burundi, Cuba, Laos, Sierra Leone, Togo, Turkmenistan ਅਤੇ ਵੈਨਜ਼ੂਏਲਾ ਤੋਂ ਆਉਣ ਵਾਲੇ ਲੋਕਾਂ ਤੇ ਸਖਤ ਪਾਬੰਦੀਆਂ ਲਗਾਉਣ ਦਾ ਫੈਸਲਾ ਕੀਤਾ ਗਿਆ। ਇਹ ਯਾਤਰਾ ਪਾਬੰਦੀ ਸੋਮਵਾਰ ਦੁਪਹਿਰ ਬਾਰਾਂ ਵਜੇ ਤੋਂ ਲਾਗੂ ਹੋਵੇਗੀ। ਡੋਨਲਡ ਟਰੰਪ ਨੇ ਆਪਣੇ ਐਲਾਨ ਵਿੱਚ ਕਿਹਾ ਕਿ ਮੈਨੂੰ ਅਮਰੀਕਾ ਅਤੇ ਇਸ ਦੇ ਲੋਕਾਂ ਦੀ ਰਾਸ਼ਟਰੀ ਸੁਰੱਖਿਆ ਅਤੇ ਰਾਸ਼ਟਰੀ ਹਿੱਤਾਂ ਦੀ ਰੱਖਿਆ ਲਈ ਕੰਮ ਕਰਨਾ ਚਾਹੀਦਾ ਹੈ। ਇਸ ਰਿਪੋਰਟ ਤੋਂ ਬਾਅਦ ਬਾਰਾਂ ਦੇਸ਼ਾਂ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਈ ਗਈ ਹੈ ਅਤੇ ਸੱਤ ਦੇਸ਼ਾਂ ਤੇ ਸਖਤ ਨਿਯਮ ਲਾਗੂ ਕੀਤੇ ਗਏ। ਕੈਨੇਡਾ ਸਰਕਾਰ ਨੇ ਇੱਕ ਨਵਾਂ ਕਾਨੂੰਨ ਸਟਰੋਂਗ ਬਾਰਡਰਜ਼ ਸੰਸਦ ਵਿੱਚ ਪੇਸ਼ ਕੀਤਾ ਹੈ। ਇਸ ਦਾ ਮਕਸਦ ਸ਼ਰਨਾਰਥੀ ਦਾਅਵਿਆਂ ਤੇ ਨਿਯੰਤਰਣ ਰੱਖਣਾ ਹੈ, ਇਮੀਗ੍ਰੇਸ਼ਨ ਪ੍ਰਕਿਰਿਆ ਨੂੰ ਸੁਧਾਰਨਾ ਅਤੇ ਡਰੱਗਸ ਦੀ ਤਸਕਰੀ, ਖਾਸ ਕਰਕੇ ਫੈਂਟਾਨਿਲ ਨੂੰ ਰੋਕਣਾ ਹੈ। ਇਹ ਕਾਨੂੰਨ ਖਾਸ ਤੌਰ ਤੇ ਅਸਥਾਈ ਰਿਹਾਇਸ਼ੀ ਵਿਦਿਆਰਥੀਆਂ ਅਤੇ ਵਿਦੇਸ਼ੀ ਸਟੂਡੈਂਟਸ ਤੇ ਲਾਗੂ ਹੋਵੇਗਾ, ਤਾਂ ਜੋ ਇਮੀਗ੍ਰੇਸ਼ਨ ਸਿਸਟਮ ਦੀ ਬਦਨਾਮੀ ਜਾਂ ਗਲਤ ਵਰਤੋਂ ਨੂੰ ਰੋਕਿਆ ਜਾ ਸਕੇ। ਕੈਨੇਡਾ ਵਿੱਚ ਸ਼ਰਨ ਮੰਗਣ ਵਾਲੇ ਵਿਦਿਆਰਥੀਆਂ ਦੀ ਗਿਣਤੀ ਵਧੀ ਹੈ। ਦੋ ਹਜ਼ਾਰ ਤੇਈ ਵਿੱਚ ਕੁੱਲ ਇੱਕ ਲੱਖ ਇਕਹੱਤਰ ਹਜ਼ਾਰ ਅੱਠ ਸੌ ਪੰਜਾਹ ਸ਼ਰਨਾਰਥੀ ਦਾਅਵੇ ਹੋਏ ਸੀ, ਜਿਨ੍ਹਾਂ ਵਿੱਚੋਂ ਬੱਤੀ ਹਜ਼ਾਰ ਤੋਂ ਵੱਧ ਭਾਰਤੀ ਸਨ। ਸਿਰਫ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ ਵੀਹ ਹਜ਼ਾਰ ਦੋ ਸੌ ਪੰਤਾਲੀ ਸ਼ਰਨਾਰਥੀ ਦਾਅਵੇ ਕੀਤੇ ਗਏ। ਦੋ ਹਜ਼ਾਰ ਚੌਵੀ ਦੇ ਪਹਿਲੇ ਨੌਂ ਮਹੀਨਿਆਂ ਵਿੱਚ ਹੀ ਇੱਕ ਲੱਖ ਬੱਤੀ ਹਜ਼ਾਰ ਪੰਜ ਸੌ ਪੱਚੀ ਦਾਅਵੇ ਦਰਜ ਹੋ ਚੁੱਕੇ ਸੀ, ਜਿਨ੍ਹਾਂ ਵਿੱਚੋਂ ਤੇਰਾਂ ਹਜ਼ਾਰ ਛੇ ਸੌ ਸੱਠ ਦਾਅਵੇ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ ਕੀਤੇ ਗਏ। ਇਹਨਾਂ ਵਿੱਚੋਂ ਸਭ ਤੋਂ ਵੱਧ ਦਾਅਵੇ ਭਾਰਤ ਬਾਈ ਸੌ ਨੱਬੇ ਅਤੇ ਨਾਈਜੀਰੀਆ ਉੱਨੀ ਸੌ ਨੱਬੇ ਦੇ ਵਿਦਿਆਰਥੀਆਂ ਵੱਲੋਂ ਕੀਤੇ ਗਏ। ਜੇਕਰ ਕੋਈ ਵਿਅਕਤੀ ਜੂਨ ਦੋ ਹਜ਼ਾਰ ਵੀਹ ਤੋਂ ਬਾਅਦ ਕੈਨੇਡਾ ਆਇਆ ਅਤੇ ਉਸਨੇ ਇੱਕ ਸਾਲ ਤੋਂ ਜ਼ਿਆਦਾ ਦੇਰ ਬਾਅਦ ਸ਼ਰਨ ਮੰਗੀ, ਤਾਂ ਹੁਣ ਉਸ ਦਾ ਦਾਅਵਾ ਮਨਜ਼ੂਰ ਨਹੀਂ ਕੀਤਾ ਜਾਵੇਗਾ। ਇਹ ਨਿਯਮ ਵਿਦਿਆਰਥੀਆਂ ਅਤੇ ਅਸਥਾਈ ਨਿਵਾਸੀਆਂ ਦੋਹਾਂ ਤੇ ਲਾਗੂ ਹੋਵੇਗਾ, ਭਾਵੇਂ ਉਹ ਦੇਸ਼ ਤੋਂ ਬਾਹਰ ਗਏ ਹੋਣ ਅਤੇ ਮੁੜ ਆਏ ਹੋਣ।
ਜੇਕਰ ਕੋਈ ਵਿਅਕਤੀ ਅਮਰੀਕਾ ਤੋਂ ਜ਼ਮੀਨੀ ਸਰਹੱਦ ਰਾਹੀਂ ਬਿਨਾਂ ਅਧਿਕਾਰਤ ਬਾਰਡਰ ਪੋਰਟ ਤੋਂ ਕੈਨੇਡਾ ਵਿੱਚ ਦਾਖਲ ਹੁੰਦਾ ਹੈ ਅਤੇ ਚੌਦਾਂ ਦਿਨ ਤੋਂ ਬਾਅਦ ਸ਼ਰਨ ਮੰਗਦਾ ਹੈ, ਤਾਂ ਉਸ ਦਾ ਕੇਸ ਵੀ ਮਨਜ਼ੂਰ ਨਹੀਂ ਕੀਤਾ ਜਾਵੇਗਾ। ਨਵੇਂ ਕਾਨੂੰਨ ਵਿੱਚ ਇਹ ਸਾਫ਼ ਕੀਤਾ ਗਿਆ ਕਿ ਸ਼ਰਨ ਦਾ ਫੈਸਲਾ ਤਦ ਹੀ ਲਿਆ ਜਾਵੇਗਾ ਜਦੋਂ ਦਾਅਵੇਦਾਰ ਸਰੀਰਕ ਤੌਰ ਤੇ ਕੈਨੇਡਾ ਵਿੱਚ ਮੌਜੂਦ ਹੋਵੇ। ਜੇਕਰ ਵਿਅਕਤੀ ਬਾਹਰ ਦੇਸ਼ ਵਿੱਚ ਹੈ ਤਾਂ ਉਸ ਦੇ ਦਾਅਵੇ ਦੀ ਸੁਣਵਾਈ ਨਹੀਂ ਹੋਵੇਗੀ। Immigration, Refugees and Citizenship Canada ਨੂੰ ਹੁਣ ਇਹ ਅਧਿਕਾਰ ਮਿਲ ਜਾਵੇਗਾ ਕਿ ਉਹ ਵਿਦਿਆਰਥੀਆਂ ਦੀ ਪਛਾਣ, ਸਥਿਤੀ ਅਤੇ ਦਸਤਾਵੇਜ਼ਾਂ ਨਾਲ ਜੁੜੀ ਜਾਣਕਾਰੀ ਕੈਨੇਡਾ ਦੀਆਂ ਸੰਘੀ ਅਤੇ ਖੇਤਰੀ ਏਜੰਸੀ ਨਾਲ ਸਾਂਝਾ ਕਰ ਸਕੇ। ਹੁਣ ਕੋਸਟ ਗਾਰਡ ਦੀ ਸੁਰੱਖਿਆ ਨੂੰ ਗਸ਼ਤ ਅਤੇ ਨਿਗਰਾਨੀ ਦੇ ਵਧੇਰੇ ਅਧਿਕਾਰ ਮਿਲਣਗੇ। ਉਹ ਸੁਰੱਖਿਆ ਨਾਲ ਜੁੜੀ ਜਾਣਕਾਰੀ ਵੀ ਇਕੱਠੀ ਕਰ ਸਕਣਗੇ। ਹਾਲਾਂਕਿ ਪੁਰਾਣੀ ਪੋਰਟ ਪੁਲਿਸ ਪ੍ਰਣਾਲੀ ਨੂੰ ਮੁੜ ਸ਼ੁਰੂ ਨਹੀਂ ਕੀਤਾ ਜਾਵੇਗਾ। ਇੱਕ ਨਿਊਜ਼ ਅਨੁਸਾਰ ਦੋ ਹਜ਼ਾਰ ਪੱਚੀ ਦੀ ਪਹਿਲੀ ਤਿਮਾਹੀ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ ਪਚਵੰਜਾ ਸੌ ਸ਼ਰਨ ਦਾਅਵੇ ਕੀਤੇ ਗਏ, ਜੋ ਪਿਛਲੇ ਸਾਲ ਨਾਲੋਂ ਬਾਈ ਪ੍ਰਤੀਸ਼ਤ ਵੱਧ ਨੇ। ਭਾਰਤੀ ਉੱਚ ਆਯੋਗ ਮੁਤਾਬਕ ਦੋ ਹਜ਼ਾਰ ਚੌਵੀ ਵਿੱਚ ਲਗਭਗ ਚਾਰ ਲੱਖ ਸਤਾਈ ਹਜ਼ਾਰ ਭਾਰਤੀ ਵਿਦਿਆਰਥੀ ਕੈਨੇਡਾ ਵਿੱਚ ਪੜ੍ਹ ਰਹੇ ਸੀ, ਜੋ ਕਿਸੇ ਹੋਰ ਦੇਸ਼ ਨਾਲੋਂ ਸਭ ਤੋਂ ਵੱਧ ਸੀ। ਦੋ ਹਜ਼ਾਰ ਪੱਚੀ ਦੀ ਪਹਿਲੀ ਤਿਮਾਹੀ ਵਿੱਚ ਭਾਰਤੀ ਵਿਦਿਆਰਥੀਆਂ ਨੂੰ ਦਿੱਤੀਆਂ ਗਈਆਂ ਸਟੱਡੀ ਪਰਮਿਟਾਂ ਵਿੱਚ ਇਕੱਤੀ ਪ੍ਰਤੀਸ਼ਤ ਦੀ ਗਿਰਾਵਟ ਆਈ ਹੈ। ਇਸ ਸਾਲ ਦੀ ਪਹਿਲੀ ਤਿਮਾਹੀ ਵਿੱਚ ਤੀਹ ਹਜ਼ਾਰ ਪਰਮਿਟਾਂ ਦਿੱਤੀਆਂ ਗਈਆਂ, ਜਦਕਿ ਦੋ ਹਜ਼ਾਰ ਚੌਵੀ ਦੀ ਪਹਿਲੀ ਤਿਮਾਹੀ ਵਿੱਚ ਇਹ ਗਿਣਤੀ ਚੁਤਾਲੀ ਹਜ਼ਾਰ ਦੋ ਸੌ ਪਚਾਨਵੇਂ ਸੀ।